ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਦੇ ਤੌਰ ਸਹਾਇਕ ਨਿਸ਼ਨਾ ਪੁਸ਼ੇਟੀ ਕਨਾ ਹਾਂ। ਦੇਖੋ ਆਪਾਂ ਸਾਰਿਆਂ ਨੂੰ ਪਤਾ ਕਿ ਨਵਰਾਤਿਆਂ ਦਾ ਸੀਜ਼ਨ ਚੱਲ ਗਿਆ ਹੈ ਔਰ ਨਵਰਾਤਿਆਂ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਹੈ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਹੈ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀਆਂ ਦੇ ਖੁਸ਼ੀਆਂ ਸਾਰੇ ਮਨਾ ਰਹੇ ਹੈ ਇਸ ਤਰ੍ਹਾਂ ਜਗਤ ਨੂੰ ਪਾ ਰਹੇ ਹੈ ਨਾ ਕਰਨ ਦੀ ਚੰਗੀ ਚਾਹੀਏ ਹੈ। ਔਰ ਸਾਡੇ ਜਿਹੜਾ ਫਿਰ ਅ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਸੋ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡ 'ਚ ਵਿਚਰੋ ਵੱਧ ਤੋਂ ਵੱਧ ਲੋਕਾਂ ਨੂੰ ਦੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਅੱਜ ਅਸੀਂ ਜਿਹੜਾ ਹੈ ਬੇਕਰੀਸ ਦੀ ਜਿਹੜੀ ਚੈਕਿੰਗ ਕਰ ਰਹੀ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਹੈ ਵਿੱਚ ਅਸੀਂ ਚੈਕਿੰਗ ਕੀਤੀ ਸੋ ਇਹਨਾਂ ਦੀ ਹਾਈਜੀਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੇ ਜਿਹੜਾ ਹੈ ਕੇਕ ਦਾ ਸੈਂਪਲ ਹੈ ਉਹ ਕਲੈਕਟ ਕਰਾਂਗੇ ਸਰ ਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਹੈ ਕਾਫੀ ਸਾਰੇ ਲੋਕ ਇਥੋਂ ਕੇਕ ਖਾਂਦੇ ਪਰ ਸਾਨੂੰ ਲੱਗਿਆ ਕਿ ਕਿਸੇ ਨੇ ਅੱਜ ਤੱਕ ਗਲਵਸ ਨਹੀਂ ਪਾਏ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਜਿਹੜੀ ਇਹ ਵੇਖ ਨੂੰ ਦੇ ਇਹਨਾਂ ਨੇ ਕੈਪਸ ਨੂੰ ਪੰਜਾਬ ਪਰ ਗਲਵਜ਼ ਤੁਸੀਂ ਇਹਨਾਂ ਨੂੰ ਕਹੋ ਉਸ ਨੂੰ ਕਿਹਾ ਕਿ ਤੁਸੀਂ ਆਪਣੇ ਗਲਵਜ਼ ਜਿਹੜੇ ਆ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਹੈ ਇਹਨਾਂ ਦੇ ਸੀ ਕਿ ਇਹਨਾਂ ਦੇ ਕਵਰ ਕਰਕੇ ਰੱਖੋ ਟੱਕ ਕੇ ਰੱਖੋ ਔਰ ਅ ਮਤਲਬ ਅਗਰ ਆਪਾਂ ਕਹੀਏ ਕਿ ਅ ਉਹਨ ਦਾ ਹੋਅ ਰਜਿਸਟਰ ਬੇਕਰੀ ਦੇ ਵਿੱਚ ਦੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਠੀਕ ਹੈ ਕਿ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫੋਲੋ ਇਟ ਸਰ ਫੂਡ ਸੈਫਟੀ ਲਿਸੈਂਸ ਨੇ ਕੋਲ ਸਰ ਹੈਗਾ ਜੀ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕਵੈਸਟ ਹੈ ਜੇ ਨਮੀ ਸਾਡੇ ਬੇਕਰੀ ਜਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਇੱਕ ਜੋ ਸਾਰੇ ਇੰਸਟੀਚਿਊਸ਼ਨਸ ਦੇ ਵਿੱਚ ਬਣਾਓ ਕਿ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜੀਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਦੇ ਇੰਸਟੀਚਿਊਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਹੈ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਹਨਾਂ ਨੂੰ ਅਪਰੋਚ ਕਰੋ ਉਹਨਾਂ ਨੇ ਸੀਕ੍ਰਟ ਇਨਫੋਰਮੇਸ਼ਨਸ ਦੇਣ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਸਕਦੇ ਸਖਤ ਕਾਰਵਾਈਆਂ ਚੱਲੇਗਾ। ਇਹ ਫਲੋਰਿੰਟਰੀ ਦੇਖੀ ਚਾਹੀਦੀ। ਅੱਜ ਫੂਡ ਸੇਫਟੀ ਵਾਲੇ ਉੱਤੇ ਮਨੇ ਕੁਝ ਰੇਡ ਜੀ ਕੀਤੀ ਗਈ ਸੀ ਤੇ ਇਹ ਕੁਝ ਸਮਝਾਇਆ ਗਿਆ ਕੀ ਕੁਝ ਖਾਣੇ ਨੇ ਕੀ ਤੁਹਾਨੂੰ ਗਿਆ ਕੋਈ ਚੋਣ। ਸਰ ਨੇ ਥੋੜਾ ਜਿਹਾ ਦੱਸਿਆ ਜੀ ਸਾਨੂੰ ਜਿਦਾਂ ਅਸੀਂ ਬਲੱਬਸ ਕੁਝ ਲੱਤ ਨਹੀਂ ਡਾਲੇ। ਅਸੀਂ ਉਹਨਾਂ ਚੀਜ਼ਾਂ ਦਾ ਅਗਲੀ ਟਾਈਮ ਧਿਆਨ ਰੱਖਾਂਗੇ। ਜੀ ਮਰਜੀ ਪ੍ਰੋਪਰ ਅਸੀਂ ਹਾਈਜਨਿਕ ਜੀ ਸਾਰਾ ਕੰਮ ਕਰਦੇ ਹਾਂ। ਇਸਦੇ ਕੁਤਰੀ ਜਦੋਂ ਕਿਚਨ ਤੇ ਅੱਜ ਤੁਸੀਂ ਜਿਹੜਾ ਮਾਸਕ ਦਾ ਹੈਅਰ ਮਾਸਕ ਹੈਗਾ ਵਾ। ਹੁਣ ਪਾਇਆ ਸਾਨੂੰ ਜਿੱਤੇ ਮੈਂ ਸਲਵ ਬਟਨਾ ਚੋ ਐਂਟਰ ਕੀਤਾ ਅਸੀਂ ਕਿਚਨ ਚ ਐਂਟਰ ਕਰਦੇ ਅਸੀਂ ਮਾਸਕ ਹੈਅਰ ਮਾਸਕ ਪਾ ਕੇ ਫਿਰ ਐਂਟਰ ਕਰਦੇ ਆ ਇਸ ਕਰਕੇ ਉਹ ਮਾਸਕ ਆਇਆ ਚਲੋ ਇੱਕ ਥੋੜੀ ਖਾਮੀਆਂ ਸਰ ਨਜ਼ਰ ਆਈਆਂ ਹੋ ਖਾਮੀਆਂ ਕੋਈ ਦੋਗੋ ਨਹੀਂ ਇਹ ਵੀ ਸਰ ਦੱਸਿਆ ਨਾ ਵਸੀ ਮਲਗੀ ਅਜੇ ਤੋਂ ਸਟਾਰਟ ਕਰਦਾਂਗੇ ਸਾਰੇ ਨੂੰ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਸ ਹੈ ਜਾਂ ਜੋ ਵੀ ਪ੍ਰੋਬਲਮ ਆਈ ਹੋ ਸਾਰੀ ਸੌਲਵ ਹੋ ਜਾਏ। ਇਹ ਗਾਈਡਲਾਈਨ ਤੁਹਾਨੂੰ ਮਿਲਣੀ ਤੇ ਨਹੀਂ ਮਿਲੀ ਸੀ? ਨਹੀਂ ਮਿਲਿਆ ਸੀ ਸਰ। ਪ੍ਰੋਪਰ ਫਾਲੋ ਕਰਦੇ ਪਏ ਅਸੀਂ। ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੇ ਜਿੱਦਾਂ ਕੱਲ ਪ੍ਰੋਬਲਮ ਆਈ ਹੋ ਉਹ ਵੀ ਅਸੀਂ ਮਲਕ ਸੌਲਵ ਕਰ ਦਾਂਗੇ। ਸਰ ਜਿਹੜਾ ਕੇਕ ਜਿਹੜੇ ਬਣ ਉਸ ਤੇ ਡੇਟ ਵੀ ਲਿਖੀ ਜਾਂਦੀ ਹੈ ਕੁਝ ਤਰ੍ਹਾਂ ਦੇ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੀ ਨਹੀਂ ਸਰ ਉਹ ਜਿਹੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜਿਹੜੇ ਹੁਣੇ ਬਣੇ ਆ ਤੇ ਉਹਨਾਂ ਦੇ ਕਿੰਨਾ ਸਮੇਂ ਉਹ ਬਿਚਕਾ ਕੇਕ ਕਰਦੇ ਆ। ਉਹਨੇ ਕੀ ਹੈ? ਉਹਨਾਂ ਦੇ ਜਿਸ ਦਾ ਬੰਦੇ ਨੇ ਅੰਦਰ ਕੋਸ਼ਿਸ਼ ਰ